ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਰਦਾ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਰਦਾ।
ਉਹ ਘੈਂਟ ਘੈਂਟ ਮੁੰਡਾ ਖਿੱਚਦਾ ਫੋਟੋਆਂ, ਪੂਰੇ ਕੋਕੇ ਜੜਦਾ।
ਉਹ ਘੈਂਟ ਘੈਂਟ ਮੁੰਡਾ ਖਿੱਚਦਾ ਫੋਟੋਆਂ, ਪੂਰੇ ਕੋਕੇ ਜੜਦਾ।
ਉਹ ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਉਹਦੀਆਂ ਸਿਫਤਾਂ ਕਰਦਾ ਸੋਨੀ ਯਾਰ ਮੇਰਾ।
ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ। ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ। ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ।
ਮੋੜਾ ਵੀ ਮੋੜਾ ਵੀ ਹੈ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਰਦਾ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਰਦਾ।
ਉਹ ਘੈਂਟ ਘੈਂਟ ਮੁੰਡਾ ਖਿੱਚਦਾ ਫੋਟੋਆਂ, ਪੂਰੇ ਕੋਕੇ ਜੜਦਾ।
ਉਹ ਘੈਂਟ ਘੈਂਟ ਮੁੰਡਾ ਖਿੱਚਦਾ ਫੋਟੋਆਂ, ਪੂਰੇ ਕੋਕੇ ਜੜਦਾ।
ਉਹ ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਉਹਦੀਆਂ ਸਿਫਤਾਂ ਕਰਦਾ ਸੋਨੀ ਯਾਰ ਮੇਰਾ।
ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ। ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ। ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ।
ਮੋੜਾ ਵੀ ਮੋੜਾ ਵੀ ਹੈ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਰਦਾ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਰਦਾ।
ਉਹ ਘੈਂਟ ਘੈਂਟ ਮੁੰਡਾ ਖਿੱਚਦਾ ਫੋਟੋਆਂ, ਪੂਰੇ ਕੋਕੇ ਜੜਦਾ।
ਉਹ ਘੈਂਟ ਘੈਂਟ ਮੁੰਡਾ ਖਿੱਚਦਾ ਫੋਟੋਆਂ, ਪੂਰੇ ਕੋਕੇ ਜੜਦਾ।
ਉਹ ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਪਿੰਡ ਭਲਾਈ ਆਣਾ ਸਾਰਾ।
ਉਹਦੀਆਂ ਸਿਫਤਾਂ ਕਰਦਾ ਸੋਨੀ ਯਾਰ ਮੇਰਾ।
ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ। ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ। ਫੋਟੋਗ੍ਰਾਫੀ ਕਰਦਾ ਸੋਨੀ ਯਾਰ ਮੇਰਾ।
ਮੋੜਾ ਵੀ ਮੋੜਾ ਵੀ ਹੈ।